ਹੈਪੀ, ਗੱਲ ਹੋਰ ਕਰਦੇ ਆ, ਜਿਹੜਾ ਆਪਣੀ ਵੀਡੀਓ ਸ਼ੇਅਰ ਮਾਰ ਕੇ ਆਊਗਾ, ਉਹਦੇ ਵਾਸਤੇ ਆਫਰ ਕੀ ਹੈ?
ਹਾਂਜੀ ਬਾਈ। ਕੁਲਚਾ ਬਈ ਇੱਕ ਫ੍ਰੀ।
ਲਓ ਵੀ ਸੱਜਣੋ, ਵੀਡੀਓ ਸ਼ੇਅਰ ਮਾਰ ਕੇ ਆ ਜਾਓ ਬੱਚੇ ਤੇ।
ਸਕਰੀਨਸ਼ਾਟ ਲੈ ਲਿਓ।
ਠੀਕ ਹੈ, ਬਾਈ ਨੂੰ ਸਕਰੀਨਸ਼ਾਟ ਦਿਖਾ ਦਿਓ, ਇੱਕ ਕੁਲਚਾ ਤੁਹਾਨੂੰ ਸ਼ੇਅਰ ਮਾਰ ਕੇ ਫ੍ਰੀ ਆਫਰ ਦੇਤਾ। ਬੁਰਜ ਢਿਲਵਾਂ, ਜ਼ਿਲ੍ਹਾ ਮਾਨਸਾ ਤੋਂ ਵੀਡੀਓ ਲੈ ਕੇ ਆਇਆ। ਆਪਣੇ ਭਰਾਵਾਂ ਨੇ ਕੰਮ ਤੋਰਿਆ ਫਾਸਟ ਫੂਡ ਦਾ, ਬੰਦੇ ਵੀ ਬਹੁਤ ਨਰਮ ਨੇਗੇ। ਆਪਣਾ ਫਾਸਟ ਫੂਡ ਦੇ ਖੜੇ ਆ, ਨਵਾਂ ਸੈਟਅਪ ਲਾਇਆਗਾ। ਜਗ੍ਹਾ ਜੁਗਾ ਦੀ ਸਫਾਈ ਦੀ ਗੱਲ ਕਰਾਂ ਨਾ, ਕੁੱਲ ਚੀਜ਼ ਨਵੀਂ ਲਵਾਈ ਹੈ। ਤੇ ਜੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ ਨਾ, ਜਿਹੜਾ ਮੁੰਡਾ ਖੜਾ, ਆਪਾਂ ਵੀਡੀਓ ਪਹਿਲਾਂ ਵੀ ਕਰੀ ਸੀ, ਸਾਰੀ ਗੱਲਬਾਤ ਇੱਕ ਇਹਦੇ ਹੱਥ ਦੇ ਕਮਾਲ ਦੀ ਹੈ। ਕੰਮ ਤੋਰਿਆ, ਚੀਜ਼ਾਂ ਨਾ ਇੰਨੀਆਂ ਟੇਸਟੀ ਬਣਾਉਂਦਾ, ਸਾਰੇ ਜਾਣਦੇ ਆ। ਬਹੁਤ ਜ਼ਿਆਦੇ ਬਾਈ ਦਾ ਆਰਡਰ ਪਾਸ ਹੁੰਦੇ ਨੇਗੇ, ਕੁਆਲਿਟੀ ਦੇ ਚੀਜ਼ ਬਣਾਉਂਦੇ ਆ। ਆਜੋ ਆਪਾਂ ਗੱਲ ਕਰਾਉਣੇ ਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਈ।
ਹੈਪੀ, ਠੀਕ ਆ?
ਹਾਂ, ਵਧੀਆ ਭਰਾ।
ਆਪਣੇ ਇਹ ਕਾਲੇ ਭਰਾ ਵਰਗਿਆਂ ਨਾਲ ਆਪਣੇ ਨਾਲ ਕੰਮ ਨਵਾਂ ਸੈਟਅਪ ਲਾ ਲਿਆ।
ਹਾਂ ਬਈ, ਨਵਾਂ।
ਵਧਾਈਆਂ ਬਾਈ ਸਾਡੇ ਵੱਲੋਂ।
ਰੱਬ ਸੁਣ ਲਊ ਬਈ।
ਠੀਕ ਹੈ, ਤੇ ਜੇ ਹੁਣ ਆਪਾਂ ਚੱਲਦੀ ਚੱਲਦੀ ਵੀਡੀਓ 'ਚ ਗੱਲ ਕਰੀਏ, ਐਸੇ ਐਟ ਏ ਟਾਈਮ ਕਿਹੜੀ ਕਿਹੜੀ ਚੀਜ਼ ਤਿਆਰ ਹੈ?
ਹੁਣ ਬਈ ਆਪਣੇ ਕੋਲ ਕੁਲਚਾ, ਬਰਗਰ, ਨਿਊਡਲ ਤੇ ਬ੍ਰੈਡ, ਸਮੋਸਾ, ਪਕੌੜੇ।
ਹਾਂਜੀ ਬਾਈ। ਠੀਕ ਹੈ, ਤੇ ਜਿਹੜੀਆਂ ਰਹਿ ਗਈਆਂ ਹੋਰ, ਜਿਵੇਂ ਦੀਵਾਲੀ ਦਾ ਤਿਉਹਾਰ ਆ ਰਿਹਾ ਹੈ, ਤੇ ਦੀਵਾਲੀ ਤੇ ਆਫਰ ਸਰਪ੍ਰਾਈਜ਼ ਵੀ ਤੁਸੀਂ ਬਹੁਤ ਵੱਡਾ ਦੇਤਾ ਹਨਾ, ਧਮਾਕਾ ਹੀ ਕਰਤਾ ਇੱਕ ਤਰ੍ਹਾਂ ਦਾ, ਮਠਿਆਈ ਮਠੂਈ ਦਾ ਪ੍ਰਬੰਧ।
ਹਾਂਜੀ ਬਈ। ਹਾਂ ਬਈ। ਹਾਂ ਬਈ, ਮਠਿਆਈ ਬਈ, ਲੱਡੂ, ਗੁਲਾਬ ਗੁਲੂਬ ਜਾਮਣਾ, ਸਾਰਾ ਕੁਝ ਮਿਲੂ, ਜਲੇਬੀ ਜਲੂਬੀ।
ਹਾਂ,
ਅਠਾਰਾਂ ਤਰੀਕ ਤੋਂ ਲੈ ਕੇ ਇੱਕੀ ਤਰੀਕ ਤੱਕ ਆਪਣੇ ਕੋਲ ਫੁੱਲ ਮਠਿਆਈ, ਫੁੱਲ ਫਾਸਟ ਫੂਡ, ਜਮਾ ਓਕੇ ਦੀ ਰਿਪੋਰਟ ਮਿਲੂ।
ਠੀਕ ਹੈ, ਠੀਕ ਹੈ,
ਇੱਕ ਵਾਰੀ ਆਓ, ਖਾਓ, ਨਹੀਂ ਵਧੀਆ ਲੱਗਦਾ ਪੈਸੇ ਬਈ ਵਾਪਸ।
ਠੀਕ ਹੈ ਬਾਈ। ਜੇ ਹੁਣ ਇੱਕ ਗੱਲ ਕਰੀਏ, ਤੇਲ ਕਿਹੜਾ ਵਰਤਦਾ?
ਹਾਂਜੀ ਬਈ, ਤੇਲ ਭਰਾ ਕਿੰਗ ਦਾ ਉਹ ਪਿਆ ਆਪਣੇ ਕੋਲ ਬਈ, ਕਿੰਗ ਦਾ ਰਿਫਾਈਨਡ ਵਰਤਦੇ ਆ।
ਲਓ ਵੀ ਸੱਜਣੋ, ਕੁਆਲਿਟੀ ਦੀ ਗੱਲ ਕਰਦੇ ਸੀ ਨਾ, ਕਿੰਗ ਦਾ ਤੇਲ ਵਰਤਦੇ ਆ, ਕਹਿੰਦਾ ਕੁਆਲਿਟੀ ਵਾਲਾ। ਬਾਕੀ
ਜਮਾ ਬਾਈ ਸਿਹਤ ਨਾਲ ਜਮਾ ਖਿਲਵਾੜ ਨਹੀਂ ਕਰਨਾ ਕਿਸੇ ਨਾਲ।
ਹਾਂ, ਬਾਕੀ ਕੰਮ ਦੀ ਸਫਾਈ ਦਾ ਇਹਨਾਂ ਦੀ ਬਹੁਤ ਜ਼ਿਆਦਾ ਹੈ। ਆਪਣਾ ਭਰਾ ਕਾਲਾ ਵੀ ਖੜਾ, ਗੱਲਬਾਤ ਵੀ ਕਰਾਂਗੇ। ਆਹ ਦੇਖ ਲਓ ਸੱਜਣੋ, ਕੁੱਲ ਵੈਰਾਈਟੀ ਹੈ ਨਾ ਜਿਹੜੀ ਕੰਪਨੀ ਦੀ ਲਿਆ ਕੇ ਰੱਖੀ ਹੈ, ਤੇ ਚੀਜ਼ਾਂ ਵੀ ਬਹੁਤ ਟੇਸਟੀ ਬਣਾਉਂਦੇ ਨੇਗੇ। ਬਾਕੀ ਆਹ ਮੁੰਡੇ ਦਾ ਜਿਹੜਾ ਕੰਮ ਆ ਨਾ, ਬਹੁਤ ਚੰਗਾ ਹੈਗਾ। ਪਹਿਲਾਂ ਵੀ ਮੁੰਡੇ ਨੇ, ਆਪਾਂ ਸਾਰੇ ਜਾਣਦੇ ਆ, ਮੁੰਡੇ ਦੀ ਵੀਡੀਓ ਕਵਰ ਕਰੀ ਸੀ, ਵਧੀਆ ਪਿਆਰ ਦਿੱਤਾ ਸੀ ਤੁਸੀਂ। ਪਿੰਡ ਦੇ ਮੁੰਡਿਆਂ ਨਵਾਂ ਕੰਮ ਤੋਰਿਆ, ਨਵਾਂ ਸੈਟਅਪ ਹੈ। ਇੱਧਰ ਬੈਠਣ ਬੁੱਠਣ ਵਾਲਾ ਦਿਖਾ ਦੇ ਬਾਈ। ਆਹ ਦੇਖ, ਆਹ ਰੂਮ ਇਹ ਸਪੈਸ਼ਲ ਤਿਆਰ ਕਰ ਰਿਹਾ, ਐਲ ਐਲ ਸੀ ਡੀ ਲਵਾਤੀ, ਕੈਬਨ ਬੈੱਡ, ਕੁਰਸੀਆਂ ਲਾਉਣੀਆਂ ਸਟਾਰਟ ਆ, ਕਹਿੰਦੇ ਇਹ ਤੋਂ ਬਾਅਦ ਲਵਾ ਦਿਆਂਗੇ। ਤੁਸੀਂ ਫੈਮਿਲੀ ਨੂੰ ਲੈ ਕੇ ਇੱਥੇ ਆਪਦਾ ਟੇਸਟ ਲੈ ਕੇ, ਆਨੰਦ ਮਾਣ ਕੇ, ਰੈਸਟ ਕਰਕੇ ਇੱਥੇ ਤੁਸੀਂ ਇਹ ਬੈਠ ਸਕਦੇ ਹੋ। ਇਹ ਸਪੈਸ਼ਲ ਰੂਮ ਕੈਬਨ ਬਣਾਉਣਗੇ ਇੱਕ ਤਰ੍ਹਾਂ ਦਾ ਵੀ ਐਲ ਸੀ ਡੀ ਲੱਗੀ ਆ, ਇੱਥੇ ਬਹਿ ਕੇ ਤੁਸੀਂ ਆਨੰਦ ਮਾਣ ਸਕਦੇ ਹੋ ਚੰਗੀਆਂ ਚੰਗੀਆਂ ਚੀਜ਼ਾਂ ਦਾ, ਫਾਸਟ ਫੂਡ ਦਾ, ਕੁਲਚੇ, ਬਰਗਰ, ਕੋਈ ਵੀ ਚੀਜ਼ ਆਈਟਮ ਆਉਂਦੀ ਹੈ ਜਿਹੜੀ।
ਵਧੀਆ ਬਈ।
ਇੱਕ ਗੱਲ ਕਰਨੀ ਆ ਬਾਈ, ਕੰਮ ਬਈ ਤੇਰਾ ਪੂਰਾ ਟੌਪ ਦਾ ਹੁੰਦਾ ਹੈ।
ਹਾਂਜੀ ਬਈ। ਹਾਂਜੀ ਬਈ।
ਅਸੀਂ ਵੀ ਦੇਖੇ ਚੀਜ਼ ਦੇ ਵਿੱਚੋਂ ਹਨਾ ਵਿਚਰਿਆ, ਅਸੀਂ ਆਪ ਤੋਂ ਖਾਂਦੇ ਹੈਗੇ।
ਹਾਂ ਬਈ,
ਜਲੇਬੀ ਸਿੱਧੀ ਬਣਾ ਦੇਗਾ?
ਤੁਹਾਡੇ ਵਾਸਤੇ ਬਣਾ ਬਈ।
ਚਲੋ ਕੋਸ਼ਿਸ਼ ਕਰਾਂਗੇ ਹਨਾ। ਚਲੋ ਹਾਸੀ ਮਜ਼ਾਕ ਵੀ ਜ਼ਰੂਰੀ ਹੈ। ਬਾਕੀ ਜੇ ਗੱਲ ਕਰਾਂ ਨਾ, ਪਿੰਡ ਵਾਲਿਓ, ਖਾਸ ਕਰ ਸੋਨੂੰ ਅਪੀਲ ਹੈ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰਕੇ ਦੇਖਿਓ। ਆਸ-ਪਾਸ ਦੇ ਪਿੰਡਾਂ ਵਾਲਿਆਂ ਨੂੰ ਵੀ ਆਰਡਰ ਪਾਉਣਾ ਹੋਇਆ ਪਹਿਲਾਂ ਆਹ ਨੰਬਰ ਹੈ ਬਾਈ।
ਹਾਂ ਬਈ, ਆਹ ਨੰਬਰ ਹੈ।
ਜਿਹੜੇ ਕਿਸੇ ਵੀਰ ਨੇ ਫੋਨ ਤੇ ਆਰਡਰ ਪਾਉਣਾ ਹੈ, ਟਾਈਮ ਦੱਸ ਦਿਓ ਬਾਈ ਤੋਂ, ਟਾਈਮ ਲੈ ਲਿਓ, ਆਹ ਨੰਬਰ ਤੇ ਘੰਟੀ ਮਾਰ ਲਿਓ, ਨੋਟ ਕਰ ਲਓ ਸੱਜਣੋ। ਪਹਿਲਾਂ ਤੁਸੀਂ ਘੰਟੀ ਮਾਰ ਲਿਓ, ਤੁਹਾਡੀ ਚੀਜ਼ ਤਿਆਰ ਹੋ ਕੇ, ਪੈਕ ਹੋ ਕੇ ਟੇਬਲ ਤੇ ਪਈ ਹੋਊਗੀ। ਬਹੁਤ ਵਧੀਆ ਰਿਸਪੌਂਸ ਹੈ ਤੇ ਹਰ ਇੱਕ ਦੀ ਅਪੀਲ ਨੂੰ ਆਪਦੇ ਸਿਰ ਮੱਥੇ ਮੰਨਦੇ ਆ, ਕੋਈ ਲਾਈਟਲੀ ਨਹੀਂ ਲੈਂਦੇ। ਆਹ ਨੰਬਰ ਤੇ ਤੁਸੀਂ ਆਰਡਰ ਪਾ ਸਕਦੇ ਹੋ, ਚਾਹੇ ਤੁਹਾਡੇ ਕੋਈ ਗੈਸਟ ਆਏ ਨਾ, ਚਾਹੇ ਤੁਹਾਡੀ ਬਾਟ ਦੂਰ ਦੀ ਹੈ, ਚਾਹੇ ਤੁਸੀਂ ਕਿਤੇ ਡਿਊਟੀ ਕਰਦੇ ਹੋ, ਆਹ ਨੰਬਰ ਤੇ ਘੰਟੀ ਮਾਰ ਲਿਓ। ਬਾਕੀ ਆਪਾਂ ਥੋੜੀ ਜਿਹੀ ਗੱਲਬਾਤ ਕਾਲੇ ਨਾਲ ਕਰਾਂਗੇ, ਹਨਾ ਹੈਪੀ ਬਾਈ। ਕਾਲੇ, ਕੀ ਹਾਲ ਹੈ?
ਠੀਕ ਹੈ ਬਾਈ।
ਪਹਿਲਾਂ ਤਾਂ ਵਧਾਈਆਂ ਤੈਨੂੰ ਵੀ ਨਵੇਂ ਕੰਮ ਦੀਆਂ।
ਵਧਾਈਆਂ ਬਾਈ।
ਬਹੁਤ ਵਧੀਆ, ਪ੍ਰਮਾਤਮਾ ਹਨਾ ਹੋਰ ਵੀ ਤਕੜਾ ਕਰੇ।
ਹਾਂਜੀ।
ਤੇ ਕੁਲਚੇ, ਬਰਗਰ, ਬ੍ਰੈਡਾਂ ਦਾ ਕੰਮ ਆਪਣੇ ਕੋਲੇ ਤਿਆਰ ਹੈ?
ਹਾਂਜੀ।
ਕੁਆਲਿਟੀ ਮਿਲੂਗੀ?
ਕੁਆਲਿਟੀ ਦੇਣੀ ਹੈ ਜੀ ਆਪਾਂ, ਚੀਜ਼ ਦੋ ਰੁਪਏ ਘੱਟ ਵੱਜ ਜਾਣ, ਆਪਾਂ ਨੂੰ ਪੈਸੇ ਨਾਲ ਤਾਂ ਕੋਈ ਮਤਲਬ ਨਹੀਂ।
ਠੀਕ ਹੈ ਬਾਈ।
ਵਧੀਆ ਖਵਾਉਣੀ ਆਪਾਂ।
ਇੱਕ ਨਾ ਚੱਲਦੀ ਆ ਆ ਜਿਹੜਾ ਮੁੰਡਾ ਖੜਾ ਹੈ, ਇਹਨੇ ਕਬੱਡੀ ਨੂੰ ਵੀ ਬਹੁਤ ਸਪੋਰਟ ਕਰੀ ਹੈ ਤੇ ਬੰਦਾ ਸਟੈਂਡ ਵਾਲਾ ਗਾ। ਆਪਾਂ ਆਪਾਂ ਨਹੀਂ ਕਦੇ ਦੇਖਿਆ ਕਦੇ ਹਨਾ ਵੀ ਲਾਈਟਲੀ ਲੈਂਦਾ ਹੋਇਆ ਕਿਸੇ ਵੀ ਕੰਮ ਨੂੰ, ਹਨਾ। ਵਧੀਆ ਆਪਦੇ ਸਿਰ ਮੱਥੇ ਲੈ ਸਿਰ ਜ਼ਿੰਮੇਵਾਰੀ ਲੈਣ ਵਾਲਾ ਬੰਦਾ ਗਾ। ਉਮੀਦ ਵੀ ਸਾਨੂੰ ਇਹੀ ਹੈ ਕਿ ਚੰਗੀ ਚੀਜ਼ ਖਵਾਉਣਗੇ। ਬਾਕੀ ਆ ਮੁੰਡਾ ਨਾ ਕੁਆਲਿਟੀ ਬਹੁਤ ਵਧੀਆ ਬਣਾਉਂਦਾ ਹੈ। ਸਾਰਿਆਂ ਨੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਕੇ ਦੇਖਿਆ, ਟੇਸਟ ਵੀ ਕਰਕੇ ਦੇਖਿਆ। ਇਹਨਾਂ ਨੇ ਸਰਪ੍ਰਾਈਜ਼ ਹੀ ਦਿੱਤਾ ਦੀਵਾਲੀ ਤੇ। ਦੀਵਾਲੀ ਤੇ ਆਈਟਮਾਂ ਤਿਆਰ ਮਿਲਣਗੀਆਂ?
ਹਾਂ ਬਈ, A to Z ਬਈ, ਜਲੇਬੀ ਸਾਰਾ ਕੁਝ।
ਦੀਵਾਲੀ ਠੀਕ ਹੈ, ਜਲੇਬੀ, ਕੋਈ ਵੀ ਹਨਾ ਮਠਿਆਈ, ਬਰਫੀ ਵਗੈਰਾ, ਦੀਵਾਲੀ ਦਾ ਜਿਹੜਾ ਪ੍ਰੋਗਰਾਮ ਦਾ ਸਮਾਨ ਹੈ, ਆਪਣੇ ਭਰਾਵਾਂ ਤੋਂ ਲੈ ਕੇ ਜਾਇਓ। ਆਪਾਂ ਇਹਨਾਂ ਨੂੰ ਸਪੋਰਟ ਕਰਨੀ ਹੈ, ਖਾਸ ਕਰ ਪਿੰਡ ਵਾਲੇ, ਕਿਉਂਕਿ ਪਿੰਡ ਦੇ ਵਿੱਚ ਆਪਾਂ ਨੂੰ ਲੋੜ ਸੀ ਐਦਾਂ ਦੀ ਇੱਕ ਕੁਆਲਿਟੀ ਵਾਲੀ ਸ਼ੌਪ ਦੀ ਵੀ ਹਨਾ ਗੈਸਟ ਆ ਜਾਂਦੇ ਹੈਗੇ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ। ਵੀਡੀਓ ਦੇਖਣ ਲਈ ਨੰਬਰ ਬੋਲਦੇ ਮੇਨ ਕਾਲੇ ਆਪਣਾ, ਕੋਈ ਨੰਬਰ ਹੋਰ ਬਾਈ ਜਿਹਦੇ ਆਰਡਰ ਪਾ ਸਕਣ ਆਪਣੇ
ਉਹ ਆਪਣਾ ਜੀ ਅਠੱਤਰ ਤਿੰਨ ਸਤੱਤਰ ਅੱਸੀ ਤਿੰਨ ਸੌ ਚੌਵੀ।
ਹਾਂਜੀ ਬਾਈ। ਠੀਕ ਹੈ, ਇੱਕ ਵਾਰੀ ਹੋਰ ਬੋਲਦੇ ਬਾਈ।
ਅਠੱਤਰ ਤਿੰਨ ਸਤੱਤਰ ਅੱਸੀ ਤਿੰਨ ਸੌ ਚੌਵੀ।
ਲਓ ਵੀ ਸੱਜਣੋ, ਆਹ ਨੰਬਰ ਆ ਗਿਆ ਇਹਨਾਂ ਦਾ ਦੂਜਾ, ਆਪਣੇ ਭਰਾ ਕਾਲੇ ਨੇ ਬੋਲਿਆ। ਇਸ ਨੰਬਰ ਤੇ ਵੀ ਤੁਸੀਂ ਆਰਡਰ ਪਾ ਸਕਦੇ ਹੋ, ਕਿਉਂਕਿ ਕਈ ਵਾਰੀ ਇੱਕ ਅੱਧਾ ਹਨਾ ਬੰਦਾ ਇਹਨਾਂ 'ਚ ਬਿਜੀ ਹੁੰਦਾ, ਕੰਮ ਹੁੰਦਾਗਾ, ਨਹੀਂ ਚੱਕਿਆ ਜਾਂਦਾ, ਤਾਂ ਦੂਜਾ ਨੰਬਰ ਇਹ ਆ ਗਿਆ, ਘੰਟੀ ਮਾਰ ਲਿਓ। ਆਰਡਰ ਪਹਿਲਾਂ ਟਾਈਮ ਦੇ ਦੇਣਗੇ, ਚੀਜ਼ ਤੁਹਾਡੀ ਰੈਡੀ ਹੋ ਕੇ, ਪੈਕ ਹੋ ਕੇ ਟੇਬਲ ਤੇ ਪਈ ਹੋਊਗੀ। ਬਾਕੀ ਵੀਡੀਓ ਦੇਖਣ ਲਈ ਧੰਨਵਾਦ। ਆਪਣੀ ਆ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦੇ ਨਾਲ ਸ਼ੇਅਰ ਕਰ ਦਿਓ ਤੇ ਆਪਦਾ ਕੁਲਚਾ ਜਿਹੜਾ ਆਫਰ ਹੈ ਇੱਥੇ ਆ ਕੇ ਚੱਕ ਲਿਓ। ਆ ਮੁੰਡਾ ਖੜਾ ਹੈਪੀ, ਕੁਆਲਿਟੀ ਚੀਜ਼ ਬਣਾਉਂਦੇ ਆ। ਬਾਕੀ ਤੁਹਾਨੂੰ ਆਪਾਂ ਸੈਟਅਪ ਦਿਖਾਤਾ, ਮਿਲਦੇ ਆ ਅਗਲੀ ਵੀਡੀਓ 'ਚ, ਧੰਨਵਾਦ।